ਹਾਕਮ ਸਿਆਂ, ਅੱਜ ਭਲਾ ਰਾਤ ਨੂੰ ਪਾਣੀ ਦੀ ਵਾਰੀ ਤੇਰੀ ਆ? ਵਾਰੀ ਤਾਂ ਨਾਜਰਾ ਮੇਰੀ ਆ, ਪਰ ਕੌਣ ਮਰੇ ਅੱਧੀ ਰਾਤ ਨੂੰ ਨਿੰਦਰੇ, ਐਵੇਂ ਖਾਲਾਂ ਵਿੱਚ ਨੱਕੇ ਮੋੜਦੇ ਬੰਦ ਕਰਦੇ ਰਾਤ ਲੰਘ ਜਾਂਦੀ। ਆ ਸਵੇਰੇ ਲਾਈਟ ਦੀ ਵਾਰੀ ਐ, ਆਪੇ ਮੋਟਰ ਛੱਡ ਦਿਆਂਗੇ, ਭਰੀ ਜਾਣਗੇ ਵਾਹਣ ਆਪੇ। ਤੇਰੀ ਮਰਜ਼ੀ ਹਾਕਮਾ, ਪਰ ਆ ਨਹਿਰੀ ਪਾਣੀ ਫਸਲਾਂ ਲਈ ਬਹੁਤ ਗੁਣਕਾਰੀ ਹੁੰਦਾ। ਸ਼ਾਮ ਢਲੀ ਤਾਂ ਹਾਕਮ ਘਰ ਪਹੁੰਚ ਗਿਆ। ਸਾਹਮਣੇ 10 ਕੁ ਸਾਲ ਦਾ ਪੁੱਤ ਬੈਠਾ ਪੜ੍ਹਾਈ ਕਰ ਰਿਹਾ ਸੀ। ਪੁੱਤ, ਸੁਣਿਆ ਸੀ ਤੁਹਾਡੇ ਸਕੂਲ ਵਿੱਚ ਕੋਈ ਪੜ੍ਹਾਈ ਦਾ ਮੁਕਾਬਲਾ, ਕਿਵੇਂ ਰਿਹਾ ਫਿਰ? ਹਾਂਜੀ ਪਾਪਾ, ਮੈਂ ਫਸਟ ਆਇਆ, ਆਹ ਵੇਖੋ। ਹਾਕਮ ਨੇ ਧਿਆਨ ਨਾਲ ਦੇਖਿਆ ਤਾਂ ਕੁਝ ਸਮਝਿਆ ਨਾ ਆਇਆ। ਇਹ ਕੀ ਭਲਾ ਪੁੱਤ? ਪਾਪਾ, ਇਹ ਪੇਂਟਿੰਗ ਬਣਾਈ ਆ ਸਾਡੇ ਆਉਣ ਵਾਲੇ ਭਵਿੱਖ ਦੀ। ਪੁੱਤ, ਇਹ ਤਾਂ ਵੇਖਣ ਨੂੰ ਇੰਜ ਲੱਗਦਾ ਜਿਵੇਂ ਬੰਜਰ ਧਰਤੀ ਹੋਵੇ ਤੇ ਇੱਕ ਪਾਣੀ ਦੀ ਬੂੰਦ ਤੇ ਕਿੰਨੇ ਸਾਰੇ ਲੋਕ ਆਪਸ ਵਿੱਚ ਲੜ ਰਹੇ ਹੋਣ। ਮੈਂ ਕੁਝ ਸਮਝਿਆ ਨਹੀਂ। ਪਾਪਾ, ਜਿਸ ਤਰ੍ਹਾਂ ਧਰਤੀ ਦਾ ਪਾਣੀ ਦਿਨ ਬ ਦਿਨ ਨੀਵਾਂ ਹੁੰਦਾ ਜਾ ਰਿਹਾ ਨਾ, ਫੈਕਟਰੀਆਂ ਦਾ ਗੰਦਾ ਤੇ ਜ਼ਹਿਰੀਲਾ ਪਾਣੀ ਧਰਤੀ ਹੇਠਲੇ ਪਾਣੀ ਨੂੰ ਦੂਸ਼ਿਤ ਕਰ ਰਿਹਾ। ਇੱਕ ਦਿਨ ਅਜਿਹਾ ਹੀ ਆਵੇਗਾ ਜਦ ਧਰਤੀ ਬੰਜਰ ਹੋ ਜਾਵੇਗੀ ਤੇ ਧਰਤੀ ਹੇਠਲਾ ਪਾਣੀ ਖਤਮ ਹੋ ਜਾਵੇਗਾ। ਤਾਂ ਪਾਪਾ, ਉਸ ਸਮੇਂ ਇੱਕ ਬੂੰਦ ਲਈ ਲੋਕ ਆਪਸ ਵਿੱਚ ਲੜਨਗੇ। ਇੱਕਦਮ ਹਾਕਮ ਦੇ ਮੱਥੇ ਪਸੀਨਾ ਫਿਰ ਗਿਆ। ਮਹਿਸੂਸ ਹੋਇਆ ਜਿਵੇਂ ਉਸ ਪੇਂਟਿੰਗ ਵਿੱਚ ਕਿਧਰੇ ਉਸ ਦਾ ਪੁੱਤ ਵੀ ਪਾਣੀ ਦੀ ਇੱਕ ਬੂੰਦ ਲਈ ਸੰਘਰਸ਼ ਕਰ ਰਿਹਾ ਹੋਵੇ। ਸਾਰੀ ਗੱਲ ਸਮਝ ਆ ਗਈ। ਪਤਾ ਹੀ ਨਹੀਂ ਲੱਗਿਆ ਕਦ ਸਾਈਕਲ ਦਾ ਪੈਡਲ ਮਾਰ ਖੇਤ ਅੱਪੜ ਗਿਆ, ਖੇਤਾਂ ਨੂੰ ਨਹਿਰੀ ਪਾਣੀ ਲਾਉਣ ਲਈ।